ਜ਼ਿਲ੍ਹਾ ਗੁਰਦਾਸਪੁਰ ਦਾ ਉਹ ਪਲੇਅਰ ਜੋ ਕਿ ਓਲੰਪੀਅਨ ਖੇਡ ਕੇ ਆਇਆ ਸੀ, ਜਿਸ ਦਾ ਨਾਮ ਅਵਤਾਰ ਸਿੰਘ ਸੀ, ਉਸ ਦੇ ਨਾਮ ਤੇ ਉਸ ਦੇ ਪਿਤਾ ਨੇ ਰਿਟਾਇਰਮੈਂਟ ਤੋਂ ਬਾਅਦ ਅਕੈਡਮੀ ਖੋਲ੍ਹੀ ਅਤੇ ਉਹਨਾਂ ਨੇ ਕਿਹਾ ਕਿ ਮੈਂ ਆਪਣੇ ਪੁੱਤਰ ਵਰਗੇ ਹੋਰ ਵੀ ਪਲੇਅਰ ਤਿਆਰ ਕਰਨਾ ਚਾਹੁੰਦਾ ਹਾਂ। ਜਦ ਵੀ ਅਵਤਾਰ ਸਿੰਘ ਛੁੱਟੀ ਆਉਂਦੇ ਹਨ ਅਤੇ ਉਹ ਇਹਨਾਂ ਬੱਚਿਆਂ ਨੂੰ ਥੋੜ੍ਹਾ ਬਹੁਤਾ ਟ੍ਰੇਨਿੰਗ ਵੀ ਦਿੰਦੇ ਹਨ। ਦੂਜੇ ਪਾਸੇ ਕੁਝ ਵਿਅਕਤੀ ਇਸ ਅਕੈਡਮੀ ਨੂੰ ਬੰਦ ਕਰਾਉਣਾ ਚਾਹੁੰਦੇ ਹਨ। ਇਸ ਦੇ ਹੀ ਮੱਦੇਨਜ਼ਰ ਉਹਨਾਂ ਨੇ ਪੁਲਿਸ ਨੂੰ ਕੰਪਲੇਨ ਕੀਤੀ, ਪਰ ਅਕੈਡਮੀ ਦੇ ਸੰਚਾਲਕ ਨੇ ਇਹ ਦੋਸ਼ ਲਗਾਏ ਕਿ ਜੇ ਉਹਨਾਂ ਨੇ ਪੁੱਛਗਿੱਛ ਹੀ ਕਰਨੀ ਸੀ ਤੇ ਉਹ ਸਾਨੂੰ ਪੁੱਛ ਸਕਦੇ ਸਨ, ਕਿਉਂਕਿ ਅਕੈਡਮੀ ਦੇ ਬਾਹਰ ਸਾਡੇ ਨੰਬਰ ਵੀ ਦਿੱਤੇ ਗਏ ਹਨ। ਪਰ ਬੱਚਿਆਂ ਨੂੰ ਪੁੱਛਣਾ ਕੋਈ ਜਾਇਜ਼ ਨਹੀਂ ਹੈ, ਕਿਉਂਕਿ ਇਹ ਬੱਚੇ 18 ਸਾਲ ਤੋਂ ਥੱਲੇ ਹਨ। ਇਸ ਦੇ ਨਾਲ ਉਹਨਾਂ ਦੇ ਪੇਰੈਂਟਸ ਦੇ ਵਿੱਚ ਬੜਾ ਹੀ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਅਤੇ ਉਹਨਾਂ ਨੇ ਅੱਜ ਇਕੱਠੇ ਹੋ ਕੇ ਮੀਡੀਆ ਦੇ ਸਾਹਮਣੇ ਗੱਲ ਕੀਤੀ ਕਿ ਇਹ ਗਲਤ ਗੱਲ ਹੈ, ਕਿਉਂਕਿ ਆਮ ਤੌਰ ਤੇ ਸਰਕਾਰ ਤਾਂ ਕਹਿੰਦੀ ਹੈ ਕਿ ਤੁਸੀਂ ਬੱਚਿਆਂ ਨੂੰ ਖੇਡਾਂ ਨਾਲ ਜੋੜੋ, ਪਰ ਦੂਜੇ ਪਾਸੇ ਜਦ ਅਸੀਂ ਖੇਡਾਂ ਨਾਲ ਜੋੜ ਰਹੇ ਹਾਂ ਤਾਂ ਇਸ ਦੇ ਵਿੱਚ ਪੁਲਿਸ ਦਾ ਕੀ ਰੋਲ ਹੈ? ਦੂਜੇ ਪਾਸੇ ਜਦ ਅਸੀਂ ਸਪੋਰਟਸ ਅਫਸਰ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਕੋਈ ਵੀ ਪ੍ਰਾਈਵੇਟ ਬੰਦਾ ਅਕੈਡਮੀ ਖੋਲ੍ਹ ਕੇ ਕੋਚਿੰਗ ਦੇ ਸਕਦਾ ਹੈ। ਇਸ ਦੇ ਵਿੱਚ ਜੇ ਕਿਸੇ ਨੂੰ ਵੀ ਪ੍ਰੋਬਲਮ ਹੈ ਤਾਂ ਉਹ ਸਾਡੇ ਕੋਲ ਕੰਪਲੇਨ ਕਰਨ, ਨਾ ਕਿ ਪੁਲਿਸ ਕੋਲ, ਕਿਉਂਕਿ ਪੁਲਿਸ ਦਾ ਕੋਈ ਵੀ ਅਧਿਕਾਰ ਖੇਤਰ ਨਹੀਂ ਹੈ। ਅਸੀਂ ਪ੍ਰਸ਼ਾਸਨ ਨਾਲ ਵੀ ਗੱਲ ਕਰਕੇ ਦੱਸੀ ਜਾਏਗੀ ਕਿ ਇੰਨੀ ਵੱਡੀ ਮਜਬੂਰੀ ਆਈ ਕਿ ਜੋ ਉਹਨਾਂ ਨੂੰ ਯੂਨੀਫਾਰਮ ਪਾ ਕੇ ਅਕੈਡਮੀ ਵਿੱਚ ਜਾ ਕੇ ਛੋਟੇ ਬੱਚਿਆਂ ਦੀ ਪੁੱਛ ਪੜਤਾਲ ਕਰਨੀ ਪਈ। ਦੇਖਦੇ ਰਹੋ Maska chaska Times ਗੁਰਦਾਸਪੁਰ।
ਮੇਰਾ ਨਾਂ ਸੰਗਾਰਾ ਸਿੰਘ ਹੈ ਜੀ। ਅਸੀਂ ਕੋਠੇ ਘਰਾਲਾ ਦੇ ਰਹਿਣ ਵਾਲੇ ਹਾਂ ਤੇ ਮੈਂ ਜੂਡੋ ਸਪੋਰਟਸ ਅਕੈਡਮੀ ਖੋਲ੍ਹੀ ਆ ਆਪਣੇ ਬੱਚਿਆਂ ਨੂੰ ਟ੍ਰੇਨਿੰਗ ਦੇਣ ਵਾਸਤੇ। ਆਪਣੇ ਬੇਟੇ ਦੇ ਨਾਂ ਤੇ, ਮੇਰਾ ਬੇਟਾ ਓਲੰਪੀਅਨ ਜੂਡੋ ਦਾ, ਉਹਦੇ ਨਾਂ ਤੇ। ਤੇ ਉਹ ਰਹਿੰਦਾ ਬਾਹਰ, ਬਾਹਰ ਪ੍ਰੈਕਟਿਸ ਕਰਦਾ। ਤੇ ਇਹ ਆ ਵੀ ਉਹ ਜਦੋਂ ਵੀ ਆਉਂਦਾ, ਉਹ ਫਿਰ ਆ ਕੇ ਬੱਚਿਆਂ ਨੂੰ ਵੀ ਟ੍ਰੇਨਿੰਗ ਦਿੰਦਾ, ਆਪ ਵੀ ਉਹ ਪ੍ਰੈਕਟਿਸ ਕਰਦਾ। ਇਹ ਆ ਵੀ ਇੱਥੇ ਲੋਕਲ ਪੁਲਿਸ ਵੱਲੋਂ ਕਿਸੇ ਨੇ ਕੰਪਲੇਂਟ ਪਾਈ ਆ ਵੀ ਤੁਸਾਂ ਅਕੈਡਮੀ ਖੋਲ੍ਹੀ ਆ, ਅਵਤਾਰ ਸਿੰਘ ਨੇ ਅਕੈਡਮੀ ਖੋਲ੍ਹੀ ਆ। ਉਹ ਅਵਤਾਰ ਸਿੰਘ ਨੇ ਨਹੀਂ, ਮੈਂ ਉਹਦੇ ਪਿਤਾ ਸੰਗਾਰਾ ਸਿੰਘ ਮੈਂ ਖੋਲ੍ਹੀ ਆ। ਤੇ ਜੋ ਬੱਚਿਆਂ ਨੂੰ ਟ੍ਰੇਨਿੰਗ ਦੇਣ ਵਾਲੇ ਸੰਜੀਵ ਕੁਮਾਰ ਤੇ ਦਲੀਪ ਕੁਮਾਰ ਬਹੁਤ ਵਧੀਆ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਨੇ ਤੇ ਬੱਚੇ ਸ਼ੁਰੂ ਤੋਂ ਸਿੱਖਣ ਤੇ ਨਸ਼ਿਆਂ ਤੋਂ ਦੂਰ ਰਹਿਣ, ਜਿਹੜੇ ਆਉਣ ਵਾਲੇ ਸਮੇਂ 'ਚ ਅਵਤਾਰ ਦੀ ਤਰ੍ਹਾਂ ਉਹ ਬੱਚੇ ਆਪਣਾ ਭਵਿੱਖ ਬਣਾਉਣ।
ਮੈਂ ਸੁਖਵਿੰਦਰ ਕੌਰ ਹਾਂ। ਸਾਡਾ ਬੱਚਾ ਓਲੰਪਿਕ ਖਿਡਾਰੀ ਆ ਤੇ ਉਹ ਓਲੰਪਿਕ ਖੇਡ ਕੇ ਆਇਆ ਤੇ ਸਾਡੇ ਹਸਬੈਂਡ ਡਿਪਾਰਟਮੈਂਟ ਹੈਲਥ ਮਹਿਕਮੇ ਰਿਟਾਇਰ ਹੋਏ ਨੇ ਤੇ ਰਿਟਾਇਰ ਹੋ ਕੇ ਇਹਨਾਂ ਨੇ ਬੋਲਿਆ ਵੀ ਚਲੋ ਅਸੀਂ ਖੋਲ੍ਹ ਲੈਂਦੇ ਹਾਂ ਅਕੈਡਮੀ ਆਪਣੇ ਬੱਚੇ ਵਾਸਤੇ, ਬੱਚੇ ਦੀ ਵੀ ਨਾਂ ਰੋਸ਼ਨ ਕੀਤਾ ਵਾ ਤੇ ਚਲੋ ਬੱਚੇ ਹੋਰ ਵੀ ਇਹਦੇ ਵਰਗੇ ਬਣਨ, ਨਸ਼ਿਆਂ ਤੋਂ ਛੁੱਟਣ, ਮੁਕਤ ਹੋਣ, ਚੰਗੇ ਪਾਸੇ ਲੱਗਣ, ਬੱਚੇ ਵਧੀਆ ਬਣਨ। ਤੇ ਆਪਾਂ ਇੱਥੇ ਗੁਰਦਾਸਪੁਰ ਚ ਖੋਲ੍ਹੀ ਅਕੈਡਮੀ। ਤੇ ਇਹ ਇਹਨਾਂ ਨੇ ਕੋਈ ਅਨਸਰਾਂ ਨੇ ਵਿੱਚ ਸ਼ਿਕਾਇਤ ਕੀਤੀ ਹੈ ਵੀ ਇਹ ਗਲਤ ਆ। ਜੇ ਤੁਹਾਨੂੰ ਲੱਗਦੀ ਹੈ ਗਲਤ ਆ ਤੇ ਦੱਸ ਦਿਓ ਕਿੱਥੇ ਗਲਤ ਆ। ਡਿਪਾਰਟਮੈਂਟ ਨੂੰ ਮੈਂ ਬੇਨਤੀ ਕਰਨੀ ਇਹੋ ਹੀ ਵੀ ਜੇ ਗਲਤ ਪਾਸੇ ਅਸੀਂ ਜਾ ਰਹੇ ਤਾਂ ਸਾਨੂੰ ਦੱਸ ਦਿਓ। ਅਸੀਂ ਅੱਛੇ ਵਧੀਆ ਬਣਾ ਰਹੇ ਹਾਂ ਬੱਚਿਆਂ ਨੂੰ। ਗਰੀਬ ਬੱਚੇ ਆ, ਗਰੀਬਾਂ ਬੱਚਿਆਂ, ਮਤਲਬ ਘਰ ਦੇ ਬੱਚੇ ਆ ਰਹੇ ਆ ਤੇ ਉਹਨਾਂ ਦੀ ਸਾਡੇ ਬੱਚੇ ਦੇ ਜਿਹੜੇ ਨਾਲ ਰਹਿੰਦੇ ਆ, ਯਾਰ ਦੋਸਤ ਸਭ ਹੀ ਜਿਹੜੇ ਆ, ਸਭ ਹੈਲਪ ਕਰਕੇ ਬੱਚਿਆਂ ਦੀ ਮਦਦ ਕਰ, ਰੋਟੀ ਵੀ ਨਹੀਂ ਘਰ ਨੂੰ ਖਾਣ ਨੂੰ ਬੱਚਿਆਂ ਦੀ ਜਿਹੜੀ ਆਪਾਂ ਦੇ ਰਹੇ ਆ, ਬੱਚੇ ਆਲ ਦੁਆਲਾ ਸਾਰਾ ਸਾਡਾ ਉਹਦੀ ਹੈਲਪ ਕਰਦੇ ਆ, ਉਹਨੂੰ ਸਾਰਾ ਕੁਛ ਮਤਲਬ ਬੱਚਿਆਂ ਨੂੰ ਛੋਟਿਆਂ ਨੂੰ ਦਿੰਦੇ ਹਾਂ ਅਸੀਂ ਤੇ ਕੋਈ ਉਹ ਨਹੀਂ ਵੀ ਕੀਤਾ। ਮੰਗ ਕਰਨੀ ਵੀ ਇਹ ਨਹੀਂ ਅਕੈਡਮੀ ਬੰਦ ਕਿਉਂ ਹੋਏ, ਜਦੋਂ ਹਰ ਕੋਈ ਸੰਸਥਾ ਖੋਲ੍ਹ ਸਕਦਾ, ਹੋਰ ਵੀ ਜੂਡੋ ਖੁੱਲ੍ਹੇ, ਹੋਰ ਵੀ ਸੈਂਟਰ ਖੁੱਲ੍ਹੇ ਆ ਪ੍ਰਾਈਵੇਟ, ਇਹ ਕਿਉਂ ਮਤਲਬ ਵੀ ਇਹਨੂੰ ਕਿਉਂ ਟਾਰਗੇਟ ਕਰਦੇ ਪਏ ਆ? ਕਦੀ ਫੋਨ ਚੱਲ ਜਾਂਦਾ ਸਾਨੂੰ ਮੁਲਾਜ਼ਮਾਂ ਦਾ ਵੀ ਤੁਸੀਂ ਆਹ ਨੰਬਰ ਦਿਓ ਅਵਤਾਰ ਦਾ ਫਲਾਣ। ਅਵਤਾਰ ਦਾ ਤਾਂ ਰੋਲ ਹੀ ਕੋਈ ਨਹੀਂ ਇਹ 'ਚ, ਇਹ ਸਾਡਾ ਰੋਲ ਆ। ਅਸੀਂ ਆਪਣੇ ਬੱਚੇ ਦੇ ਨਾਂ ਤੇ ਕੁਛ ਵੀ ਕਰ ਖੋਲ੍ਹ ਸਕਦੇ ਹਾਂ, ਇਹਨਾਂ ਦਾ ਕਿਸੇ ਦਾ ਕੋਈ ਲੈਣਾ ਦੇਣਾ ਨਹੀਂ ਇਹਦੇ ਵਿੱਚ ਹੈਗਾ। ਜਿਹੜੇ ਕੋਈ ਸ਼ਰਾਰਤੀ ਅਨਸਰ ਆ, ਉਹ ਚੁੱਕ ਰਿਹਾ ਵੀ ਇਹਨੂੰ ਅਕੈਡਮੀ ਬੰਦ ਕਰੋ, ਤੇ ਇਹ ਬੰਦ ਨਹੀਂ ਹੋਣੀ ਚਾਹੀਦੀ। ਹਰ ਇੱਕ ਮਾਂ ਪਿਓ ਅੱਜ ਡਿਸਟਰਬ ਹੋ ਰਿਹਾ ਵੀ ਇਹ ਕੀ ਹੋਇਆ। ਬੱਚੇ ਵੀ ਡਿਸਟਰਬ ਹੁੰਦੇ ਆ ਜਦੋਂ ਇੱਥੇ ਮੁਲਾਜ਼ਮ ਆ ਜਾਂਦਾ ਕੋਈ, ਇਹ ਕੀ ਗੱਲ ਆ, ਕਿਉਂ ਆਉਂਦੇ ਆ? ਫ੍ਰੀ ਆ ਜੀ, ਗਰੀਬ ਬੱਚੇ ਆ। ਅਸੀਂ ਤੇ ਮਤਲਬ ਵੀ ਵੈਸੇ ਹੀ ਆਪਣੀ ਖੁਸ਼ੀ ਨਾਲ ਹੀ ਕੀਤਾ, ਅਸੀਂ ਕੋਈ ਬਿਜ਼ਨਸ ਥੋੜ੍ਹਾ ਕਰ ਰਹੇ ਹਾਂ। ਨਹੀਂ, ਗਰੀਬ ਬੱਚੇ ਬਿਲਕੁਲ, ਪੁੱਛ ਲਓ ਜਿੱਥੋਂ ਮਰਜ਼ੀ, ਬੱਚਿਆਂ ਨੂੰ ਪੁੱਛ ਲਓ, ਜੋ ਮਰਜ਼ੀ ਕਰ ਲਓ।
ਮੈਂ ਦਲੀਪ ਕੁਮਾਰ, ਜਿਹੜੀ ਅਕੈਡਮੀ ਚੱਲਦੀ ਪਈ ਹੈ, ਮੈਂ ਤੁਹਾਨੂੰ ਇਹਦੇ ਵਿੱਚ ਇੱਕ ਚੀਜ਼ ਹੋਰ ਕਲੀਅਰ ਕਰਨਾ ਚਾਹੁੰਦਾ। ਜਿਸ ਤਰ੍ਹਾਂ ਕਿ ਇਹ ਦੱਸ ਰਹੇ ਕਿ ਇਸ ਤਰ੍ਹਾਂ ਕੰਪਲੇਂਟ ਚੱਲਦੀ ਪਈ ਹੈ, ਆਲਰੇਡੀ ਇਹਦੇ ਵਿੱਚ ਦੋ ਕੰਪਲੇਂਟਾਂ ਪਹਿਲੇ ਆ ਚੁੱਕੀਆਂ, ਜਿਸ ਤਰ੍ਹਾਂ ਕਿ ਇੱਕ ਡਾਇਰੈਕਟਰ ਸਪੋਰਟਸ ਤੋਂ ਆਈ ਸੀ, ਦੂਸਰੀ ਜਲੰਧਰ ਤੋਂ ਆਈ ਸੀ। ਮੈਂ ਕਲੀਅਰ ਨਹੀਂ ਤੁਹਾਨੂੰ ਕਹਿ ਸਕਦਾ ਵੀ ਡਾਇਰੈਕਟਰ ਸਪੋਰਟਸ ਸੀ ਜਾਂ ਜਲੰਧਰ ਸੀ, ਲੇਕਿਨ ਇੰਨਾ ਮੈਨੂੰ ਪਤਾ ਸੀ ਜਲੰਧਰ ਤੋਂ ਕੁਝ ਮੁਲਾਜ਼ਮ ਆਏ ਸੀ, ਉਹ ਵੈਰੀਫਾਈ ਕਰਨ ਆਏ ਸੀ। ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਟੈਕਲ ਕੀਤਾ। ਉਹਨਾਂ ਨੇ ਮਤਲਬ ਸਾਡੇ ਕੋਲ ਸਾਡੇ ਵਿਊ ਲਏ, ਸਾਡੇ ਕੋਲ ਪੁੱਛਿਆ, ਸਾਡੇ ਬੱਚਿਆਂ ਕੋਲ ਪੁੱਛਿਆ, ਸਾਰਾ ਕੁਝ ਉਹਨਾਂ ਨੇ ਕਲੀਅਰ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਕਲੀਅਰੈਂਸ ਦਿੱਤੀ। ਉਹਨਾਂ ਨੇ ਇਹ ਗੱਲ ਉੱਥੇ ਜਾ ਕੇ ਕਹੀ ਸੀ ਕਿ ਜਿਹੜਾ ਇਲਜ਼ਾਮ ਅਵਤਾਰ ਸਿੰਘ ਤੇ ਲਾ ਰਹੇ ਨੇ, ਇਹ ਇਲਜ਼ਾਮ ਝੂਠੇ ਨੇ। ਅਵਤਾਰ ਸਿੰਘ ਜੀ ਦਾ ਹੋਈ ਸੀ, ਕੁਝ ਸ਼ਿੰਗਾਰਾ ਅੰਕਲ ਦੇ ਵੀ ਹੋਈ ਸੀ। ਚੱਲ ਰਹੀ ਹੈ, ਸੇਮ ਡਿਟੋ ਜਿਹੜੀ ਫਾਈਲ ਹੈਗੀ ਹੈ, ਸੇਮ ਡਿਟੋ ਹੈਗੀ ਹੈ। ਮੈਂ ਇਹ ਕਹਿਣਾ ਚਾਹੁੰਦਾ ਹੁਣ ਅੱਗੇ ਦੱਸ ਰਿਹਾ ਕਿ ਜਿਸ ਤਰ੍ਹਾਂ ਸਾਨੂੰ ਹਰਾਸਮੈਂਟ ਕੀ ਰਿਹਾ ਜਾਂ ਅੰਕਲ ਜੀ ਨੂੰ ਤੰਗ ਕੀਤਾ ਜਾ ਰਿਹਾ, ਅਸੀਂ ਮਜਬੂਰ ਹੋ ਕੇ ਮੀਡੀਆ ਦੇ ਰੂਬਰੂ ਹੋਏ ਆ। ਅਸੀਂ ਮੀਡੀਆ ਦੇ ਸਾਹਮਣੇ ਨਹੀਂ ਸੀ ਆਉਣਾ ਚਾਹੁੰਦੇ, ਅਸੀਂ ਬੱਚਿਆਂ ਨੂੰ ਸਿਰਫ ਟ੍ਰੇਨਿੰਗ ਦੇਣਾ ਚਾਹੁੰਦੇ ਸੀ, ਲੇਕਿਨ ਹੁਣ ਮਜਬੂਰੀ ਦੇ ਵਿੱਚ ਅਸੀਂ ਮੀਡੀਆ ਦੇ ਸਾਹਮਣੇ ਆਏ ਹਾਂ। ਹੁਣ ਅਸੀਂ ਐਸਐਸਪੀ ਸਾਹਿਬ ਨੂੰ ਵੀ ਕੰਪਲੇਂਟ ਰਿਟਨ 'ਚ ਦਵਾਂਗੇ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਡੇ ਨਾਲ ਜੋ ਕੁਝ ਧੱਕਾ ਹੋ ਰਿਹਾ, ਇਹ ਧੱਕਾ ਰੋਕਿਆ ਜਾਵੇ, ਇਹ ਸਾਡੇ ਨਾਲ ਧੱਕਾ ਨਾ ਕੀਤਾ ਜਾਵੇ। ਅਸੀਂ ਇਸ ਤੋਂ ਇਲਾਵਾ ਭਗਵੰਤ ਮਾਨ ਜੀ ਨੂੰ ਵੀ ਕੰਪਲੇਂਟ ਕਰਾਂਗੇ, ਅਸੀਂ ਹੋਰ ਡਿਪਾਰਟਮੈਂਟ ਨੂੰ ਵੀ ਕੰਪਲੇਂਟ ਕਰਾਂਗੇ, ਡੀਸੀ ਸਾਹਿਬ ਨੂੰ ਵੀ ਕੰਪਲੇਂਟ ਕਰਾਂਗੇ। ਅਸੀਂ ਜਿੰਨੇ ਵੀ ਇਹਨਾਂ ਦੇ ਅਥਾਰਟੀ ਦੇ ਡਿਪਾਰਟਮੈਂਟ ਹੈਗੇ, ਸਾਰਿਆਂ ਨੂੰ ਕੰਪਲੇਂਟ ਕਰਾਂਗੇ। ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ ਕਿ ਸਾਡੀ ਇਸ ਚੀਜ਼ ਦੀ ਸਪੋਰਟ ਕਰਿਓ। ਅਸੀਂ ਅਗਰ ਗਲਤ ਹੈ, ਤੁਸੀਂ ਅਗਰ ਇੱਕ ਵਾਰ ਕਹਿ ਦੋਗੇ, ਤੁਸੀਂ ਗਲਤ ਕਹਿ ਦਿੰਦੇ ਹੋ, ਪ੍ਰੂਫ ਕਰ ਦਿੰਦੇ ਹੋ, ਅਸੀਂ ਹੱਥ ਜੋੜ ਕੇ ਕਹਾਂਗੇ ਸੈਂਟਰ ਬੰਦ ਕਰ ਦਿਆਂਗੇ।